ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਰੇ ਬੜੇ ਜਿਹੜੇ ਸਿਰਫਿਰੇ ਨੇ, ਬੜੇ ਜਿਹੜੇ ਵਿਰੋਧੀ ਲੋਕ ਨੇ, ਕਹਿੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਕੀ ਹੈ? ਸ਼੍ਰੋਮਣੀ ਕਮੇਟੀ ਦਾ ਇੰਨਾ ਕਰੋੜਾਂ ਲੱਖਾਂ ਅਰਬਾਂ ਦਾ ਬਜਟ ਹੈ, ਜਾਂਦਾ ਕਿੱਥੇ ਹੈ? ਪਿਆਰੋ, ਯਾਦ ਰੱਖਿਆ ਜੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜੇ IPS, IAS ਵੱਡੀ ਗਿਣਤੀ ਦੇ ਵਿੱਚ ਜਿਹੜੇ ਪੜ੍ਹਨ ਵਾਲੇ ਅੰਮ੍ਰਿਤਧਾਰੀ ਬੱਚੇ ਬੱਚੀਆਂ ਨੇ, ਉਹਨਾਂ ਦੀ ਚੋਣ ਕੀਤੀ ਜਾਂਦੀ ਹੈ। ਉਹਨਾਂ ਨੂੰ ਵੱਡੇ ਵੱਡੇ ਅਫਸਰ IAS, IPS ਬਣਾਇਆ ਜਾਂਦਾ, ਜਿਨ੍ਹਾਂ ਦਾ ਜਿਹੜਾ ਖਰਚਾ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਚੁੱਕਦੀ ਪਈ ਹੈ। ਉਹਨਾਂ ਬੱਚਿਆਂ ਦੀ ਚੋਣ ਕੀਤੀ ਜਾ ਰਹੀ ਹੈ। ਤੇ ਪਿਆਰੋ, ਇੱਥੇ ਬਸ ਨਹੀਂ, ਬੱਚਿਆਂ ਦੀਆਂ ਜੂਨ ਦੀਆਂ ਛੁੱਟੀਆਂ ਦੇ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਮਾਝਾ, ਮਾਲਵਾ, ਦੁਆਬਾ, ਇੱਥੋਂ ਤੱਕ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਅੰਦਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਬੜੇ ਉਪਰਾਲੇ ਕੀਤੇ ਜਾਂਦੇ ਨੇ। 5-5 ਹਜ਼ਾਰ, 10-10 ਹਜ਼ਾਰ ਬੱਚਾ ਇਕੱਠਾ ਕਰਕੇ ਉਹਨਾਂ ਨੂੰ ਲੈਪਟਾਪ, ਉਹਨਾਂ ਨੂੰ ਇੱਥੋਂ ਤੱਕ ਸਾਈਕਲਾਂ ਤੱਕ ਵੱਡੇ ਵੱਡੇ ਜਿਹੜੇ ਇਨਾਮ ਦਿੱਤੇ ਜਾਂਦੇ ਨੇ। ਇੱਥੇ ਬਸ ਨਹੀਂ ਹੈ, ਜਦੋਂ ਪੰਜਾਬ ਦੀ ਧਰਤੀ ਤੇ ਹੜ੍ਹ ਆਉਂਦੇ ਨੇ, ਫਲੱਡ ਆਉਂਦੇ ਹੈ, ਜਦੋਂ ਭੁੱਖਮਰੀ ਪੈਂਦੀ ਹੈ ਪਿਆਰੋ, ਉਦੋਂ ਆਕਸੀਜਨ ਦੀ ਸੇਵਾ, ਉਦੋਂ ਲੰਗਰ ਦੀ ਸੇਵਾ, ਜਦੋਂ ਕਰੋਨਾ ਵਾਇਰਸ ਆਉਂਦਾ ਉਦੋਂ ਲੰਗਰ ਦੀ ਸੇਵਾ, ਉਦੋਂ ਪਿਆਰੋ ਹਰ ਇੱਕ ਢੰਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੇਵਾ ਕੀਤੀ ਜਾਂਦੀ ਹੈ। ਤੇ ਮਾਫ ਕਰਿਆ ਜੇ, ਇੱਥੋਂ ਤੱਕ ਨਹੀਂ ਬਸ ਪਿਆਰਿਓ, ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸੰਸਥਾਵਾਂ ਦੇ ਵਿੱਚ ਤੁਸੀਂ ਨਜ਼ਰ ਮਾਰੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਸਕੂਲ ਲੈ ਲਓ, ਕੋਈ ਕਾਲਜ ਲੈ ਲਓ, ਅੰਮ੍ਰਿਤਧਾਰੀ ਬੱਚੇ ਨੂੰ 5000 ਰੁਪਈਆ ਜਿਹੜਾ ਪੰਜਵੀਂ ਤੋਂ ਲੈ ਕੇ 12ਵੀਂ ਕਲਾਸ ਤੱਕ ਉਹ ਬੱਚਿਆਂ ਨੂੰ, ਅੰਮ੍ਰਿਤਧਾਰੀ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੀ ਜਾਂਦੀ ਹੈ।